ਵੈਗੁਰੂ ਬਿਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਜੀ ਇਹ ਭੈਣ ਕੱਲ ਆਈ ਏ ਸਾਡੇ ਕੋਲੇ ਗੁਰੂ ਹਰਸਹਾਇ ਤੋਂ ਛੱਡ ਕੇ ਗਏ ਨੇ ਸਾਡੇ ਕੋਲੇ ਭੈਣ ਭਰਾ ਉੱਥੇ ਸੜਕਾਂ ਤੇ ਘੁੰਮਦੀ ਪਤੀ ਦੀ ਮੌਤ ਹੋ ਗਈ ਆ ਕੁਝ ਸਮਾਂ ਪਹਿਲਾਂ ਸੱਸ ਸਹੁਰੇ ਨੇ ਜਵਾਬ ਦਿੱਤਾ ਵੀ ਅਸੀਂ ਇਹਨੂੰ ਸਾਂਭ ਸਕਦੇ ਆ ਫੁੱਲ ਵਰਗੀ ਰੱਬ ਵਰਗੀ ਬੱਚੀ ਇਹਦੇ ਕੋਲੇ ਵਿਦਿਆ ਨਾਂ ਦੀ ਗੋਦੀ ਚੱਕੀ ਹੋਈ ਆ ਤੇ ਵਿਦਿਆ ਨੂੰ ਤੇ ਰਮਾ ਭੈਣ ਨੂੰ ਅਸੀਂ ਦੋ ਦਿਨਾਂ ਤੋਂ ਦਿਨ ਰਾਤ ਹੋ ਗਿਆ ਸਮਝਾਉਂਦਿਆਂ ਨੂੰ ਰੋਈ ਜਾਂਦੀ ਆ ਵੀ ਮੈਂ ਜਾਣਾ ਮੈਂ ਜਾਣਾ ਮੈਂ ਜਾਣਾ ਕਿੱਥੇ ਭੇਜੀਏ ਕਿਹਦੇ ਕੋਲੇ ਭੇਜੀਏ ਇਹ ਸਾਨੂੰ ਵੀ ਸਮਝ ਨਹੀਂ ਆਉਂਦਾ ਗੁਰੂ ਹਰ ਸਾਹਿਬ ਜਾਣਾ ਗੁਰੂ ਹਰ ਸਾਹਿਬ ਉੱਤੇ ਸੜਕਾਂ ਤੇ ਤੁਰ ਹੀ ਫਿਰਦੀ ਸੀ ਭੈਣ ਉੱਥੇ ਦੇ ਮਗਰ ਉਹ ਬੇਸ਼ੀ ਦਰਿੰਦੇ ਹਾਫਸ ਦੇ ਪੁਜਾਰੀ ਇਹਨੂੰ ਨੋਚ-ਨੋਚ ਖਾਣ ਨੂੰ ਤਿਆਰ ਬੈਠੇ ਸੀ ਉਤੋਂ ਕਈ ਵਾਰ ਲੋਕਾਂ ਨੇ ਛਡਾਇਆ ਇਹਨੂੰ ਮੁੰਡਿਆਂ ਤੋਂ ਤੇ ਸਾਡੀ ਬੇਨਤੀ ਹੈ ਦੇ ਰਿਸ਼ਤੇਦਾਰਾਂ ਨੂੰ ਸਾਡੇ ਟੀਮ ਦੇ ਮੈਂਬਰ ਗਏ ਸੀਗੇ ਅਮੀਰ ਚੰਦ ਜੀ ਨੇ ਹਲਵਾਈ ਗੁਰੂ ਹਰ ਸਹਾਏ ਤੋਂ ਇਹਦੀ ਮਾਂ ਕੋਲੇ ਜਿੱਥੇ ਇਹਦੀ ਮਾਂ ਦਾ ਅੱਗੇ ਵਿਆਹ ਹੋਇਆ ਹੋਇਆ ਉਹਨਾਂ ਦੇ ਕੋਲੇ ਸੰਪਰਕ ਕੀਤਾ ਸੀ ਵੀ ਭੈਣੇ ਤੂੰ ਆ ਕੇ ਇੱਕ ਵਾਰੀ ਧੀ ਦੇ ਹੱਥ ਰੱਖ ਦੇ ਸਿਰ ਤੇ ਥੋੜਾ ਹੌਸਲਾ ਹੋ ਜੂ ਵੀ ਚੱਲ ਮੇਰੀ ਮਾਂ ਆ ਗਈ ਐ ਅਸੀਂ ਇਹ ਨਹੀਂ ਕਹਿੰਦੇ ਤੂੰ ਸਾੰਭ ਵੀ ਤੂੰ ਲੈ ਜਾਏ ਨੂੰ ਪਰ ਮਿਲ ਜਾ ਉਹ ਸਾਡੇ ਟੀਮ ਮੈਂਬਰਾਂ ਤੇ ਗੱਲ ਪੈ ਗਈ ਉਹਨਾਂ ਨੇ ਉਹਨਾਂ ਦਾ ਚੰਗਾ ਬਤੀਰਾ ਨਹੀਂ ਕੀਤਾ ਵੀ ਤੁਸੀਂ ਸਾਡੇ ਘਰੇ ਆਈ ਕਿਉਂ ਫਿਰ ਪਿਓ ਇਹਦਾ ਜਿਹੜਾ ਸੀਗਾ ਉਹ ਮਰ ਚੁੱਕਿਆ ਵਾ ਦਾਦਾ ਦਾਦੀ ਕੋਈ ਹੰਗਾਰਾ ਪਰਨੋ ਤਿਆਰ ਨਹੀਂ ਉਹ ਬਜ਼ੁਰਗ ਨੇ ਹੋਰ ਕੋਈ ਰਿਸ਼ਤੇਦਾਰ ਮੂਰੇ ਆਉਣ ਨੂੰ ਤਿਆਰ ਨਹੀਂ ਆ ਪੰਜ ਸਾਲ ਪਹਿਲਾਂ ਗੁਰੂ ਹਰਸਾਜ ਦੀਆਂ ਸੜਕਾਂ ਤੇ ਘੁੰਮਦੀ ਮਿਲੀ ਸੀ ਮੱਲੇ ਵਾਲਿਆਂ ਨੇ ਆਪਣੇ ਹੀ ਮੱਲੇ ਦੇ ਇੱਕ ਸ੍ਰੇਸ਼ ਕੁਮਾਰ ਸ਼ਰਮਾ ਨਾਲ ਇਹਦਾ ਵਿਆਹ ਕਰਤਾ ਹੁਣ ਸ੍ਰੇਸ਼ ਕੁਮਾਰ ਸ਼ਰਮਾ ਦੇ ਘਰੇ ਪੰਜ ਸਾਲ ਤੋਂ ਵਿਆਹ ਕੇ ਵਿਅੋਹਤਾ ਜੀਵਨ ਕੱਟ ਰਹੀ ਸੀ ਸਿੱਧੀ ਆ ਰੱਬ ਦੀ ਭਗਤਣੀ ਆ ਗਾਂ ਝੋਲੀ ਬੱਚਾ ਪੈ ਗਿਆ ਹੁਣ 6-7 ਮਹੀਨਿਆਂ ਦੀ ਕੁੜੀ ਹੋ ਗਈ ਹੁਣ ਸ਼੍ਰੇਸ਼ ਚੜਾਈ ਕਰ ਗਿਆ ਉਹਨੂੰ ਕਾਲਾ ਪੀਲਿਆ ਹੋਇਆ ਸੀਗਾ ਉਹਦੀ ਮੌਤ ਹੋ ਗਈ ਹੈ ਉਹਦੀ ਮੌਤ ਤੋਂ ਬਾਅਦ ਉਹਦੇ ਮਾਂ-ਬਾਪ ਸੀ ਜਿਹੜੇ ਸੱਤ ਦੇ ਸੋਹਰਾ ਭੈਣ ਦਾ ਉਹਨਾਂ ਨੇ ਜ਼ਿੰਮੇਵਾਰੀ ਚੱਕਣ ਤੋਂ ਮਨਾਂ ਕਰਤਾ ਉਹ ਕਹਿੰਦੇ ਵੀ ਸਾਡਾ ਬਸ ਨਹੀਂ ਚੱਲਦਾ ਸੀ ਇਹਨੂੰ ਰੱਖ ਸਕਦੇ ਹੁਣ ਇਹ ਨਿੱਕੇ ਜਿਹੇ ਬੱਚੇ ਨੂੰ ਲੈ ਕੇ ਦਰ-ਦਰ ਦੀਆਂ ਠੋਕਰਾਂ ਖਾਂਦੀ ਗੁਰੂ ਹਰਸਹਾਇ ਦੀਆਂ ਸੜਕਾਂ ਤੇ ਘੁੰਮ ਰਹੀ ਸੀ ਭੈਣ ਤੇ ਉੱਥੋਂ ਕੁਝ ਵੀਰਾਂ ਤੇ ਭੈਣਾਂ ਨੇ ਰਲ ਕੇ ਪ੍ਰਾਲਾ ਕੀਤਾ ਸਾਡੇ ਟੀਮ ਦੇ ਮੈਂਬਰ ਨੇ ਰਾਜਨਜੀ ਸੀਮਾ ਭੈਣ ਹੋਣੀ ਜੰਨਤ ਟੀਵੀ ਵਾਲੀ ਭੈਣ ਉਹਨਾਂ ਨੇ ਰਲ ਕੇ ਨੂੰ ਸਾਡੇ ਕੋਲ ਇੱਥੇ ਪਹੁੰਚਾਤਾ ਉਹਨੇ 2 ਦਿਨ ਹੋ ਗਏ ਦਿਨ ਰਾਤ ਬਸ ਰੋਈ ਹੋਈ ਜਾਂਦੀ ਮੈਂ ਜਾਣਾ ਮੈਂ ਜਾਣਾ ਮੈਂ ਜਾਣਾ ਕਿੱਥੇ ਭੇਜੀਏ ਜੀ ਇਹਨੂੰ ਹੱਥ ਜੋੜ ਕੇ ਬੇਨਤੀ ਆ ਜੇ ਤੁਹਾਡੀ ਕੋਈ ਜ਼ਮੀਰ ਜਾਗਦੀ ਆ ਤੁਹਾਡੇ ਮਨ ਚ ਮਾੜਾ ਮੋਟਾ ਵੀ ਇਨਸਾਨੀਅਤ ਦਾ ਕੋਈ ਕਣ ਹੈਗਾ ਤਾਂ ਜਿਹੜੇ ਇਸ ਭੈਣ ਦੇ ਰਿਸ਼ਤੇਦਾਰ ਨੇ ਉਹ ਸਾਹਮਣੇ ਆਓ ਮਿਲਜੋ ਇਹਦੇ ਸੱਸ ਸਹੁਰੇ ਨੂੰ ਬੇਨਤੀ ਆ ਅਰੇ ਤੁਹਾਨੂੰ ਇਹ ਨਹੀਂ ਕਹਿੰਦੇ ਤੁਸੀਂ ਇਹਨੂੰ ਸੰਭੋ ਇਹਨੂੰ ਮੈਲੀ ਜਾਓ ਇਹਨੂੰ ਹੌਸਲਾ ਤਾਂ ਹੋ ਜੂ ਵੀ ਮੇਰੇ ਮਗਰ ਕੋਈ ਹੈਗਾ ਇਹਦੀ ਮਾਂ ਨੂੰ ਸਾਡੀ ਬੇਨਤੀ ਆ ਚਾਹੇ ਤੂੰ ਅੱਗੇ ਘਰ ਵਸਾ ਲਿਆ ਭੈਣੇ ਪਰ ਤੇਰੀ ਧੀ ਆ 9 ਮਹੀਨੇ ਨੂੰ ਢਿੱਡ ਚ ਰੱਖਿਆ ਤੂੰ ਆਪਣੇ ਇਹਨੂੰ ਆ ਕੇ ਹੌਸਲਾ ਤਾਂ ਦੇ ਜਾ ਮੇਰੀ ਭੈਣ ਪਲੀਜ਼ ਬੇਨਤੀ ਆ ਸਾਡੀ ਹੱਥੋਂ ਵੈ ਗੁਰਜੀ ਕਟਾਲ ਸਾਹਿਬ ਫੇਰ ਨਹੀਂ ਮੈਂ ਭੇਜਣਾ ਹੁਣ ਜੇ ਤੂੰ ਮੈਨੂੰ ਪਤਾ ਲੱਗ ਗਿਆ ਵੀ ਰਮਾ ਸਾਡੀ ਰੋਂਦੀ ਆ ਫਿਰ ਮੈਂ ਭੇਜਣਾ ਨਹੀਂ ਤੈਨੂੰ ਹੱਸ ਕੇ ਸਮਾਈ ਇਹ ਅਤਵੀ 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 ਹਾਂ ਦਾ ਗੁਰੂ ਸਾਹਿਬ ਜਾਣਾ ਗੁਰੂ ਸਾਹਿਬ ਜਾਣਾ ਭੇਜੂਗਾ ਮੈਂ ਆ ਵਿਦਿਆ ਨੂੰ ਵੀ ਭੇਜਣਾ ਮੈਂ ਆ ਸਾਡੀ ਵਿਦਿਆ ਵੀ ਆ ਆ ਮੇਰੀ ਭਾਣਜੀ ਆ ਵਿਦਿਆ ਤਾਂ ਕਿੰਨੀ ਛੋਣੀ ਵਿਦਿਆ ਵਾ ਓ ਲਾ ਲਾ ਲੋ ਲਾ ਰੋਣਾ ਨਹੀਂ ਰੋਣਾ ਨਹੀਂ ਆ ਲੈ ਕੈਂਡੀ ਲੈ ਲਾ ਵਿਦਿਆ ਆ ਦੇ ਕੈਂਜੀ ਟੈਂਡੀ ਲੈ ਲਾ ਲੋ ਲਾ ਲੋ ਲਾ ਲੋ ਨਾ ਇਹਦੇ ਫੋਲੋਅਰ ਕੀ ਬੱਚੀ ਦਾ ਕੀ ਕਸੂਰ ਆ ਜੀ ਹਜੇ ਬੱਚੀ ਨੂੰ ਵਿਚਾਰੀ ਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਮੈਂ ਕੌਣ ਆ